ਕਮੇਟੀ ਦੀ ਜਿਹੜੀ ਸਾਰੇ ਮੈਂਬਰਾਂ ਉਹਦੇ ਜ਼ਾਕ ਸਵਾਨ ਦੇ ਜੀ ਅੱਜ ਹੋਈ ਹੈ ਇਸ ਵਿੱਚ ਇੱਕ ਮਤੇ ਪਾਸ ਕੀਤੇ ਗਏ ਉਹ ਮੈਂ ਦੱਸਾਂਗਾ ਉਹਦੇ ਤੋਂ ਬਾਅਦ ਜਿਹੜਾ ਐਕਟ ਦੀ ਗੱਲ ਦੋਧਿਆ ਰਗੂਜੀ ਸਿੰਘ ਦੇ ਬਖਸਾ ਸਾਡੇ ਸੀਨੀਅਰ ਮੀਤ ਪ੍ਰਧਾਨ ਜੋ ਛੋਮੀ ਕਮੇਟੀ ਦੇ ਉਹ ਦੱਸਣਗੇ ਮਤਾ ਹੈਗਾ ਕਿ ਅੱਜ ਦੀ ਅੰਤਰਕ ਕਮੇਟੀ ਦੀ ਮੀਟਿੰਗ ਵਿੱਚ ਮਾਨਯੋਗ ਪ੍ਰਧਾਨ ਐਡਵੋਕੇਟ ਹਗਿੰਦਰ ਸਿੰਘ ਧਾਮੀ ਬਣੋ ਪਹਿਲੇ ਦਿਨੀ ਦਿੱਤੇ ਥੀਬੇ ਬੁੱਕ ਪਰ ਧੀਰਗ ਵਿਚਾਰ ਪ੍ਰੰਤ ਪ੍ਰਵਾਨ ਹੋਇਆ ਕਿ ਮਾਨਯੋਗ ਪ੍ਰਦਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਠਨ ਹਾਲਾਤਾਂ ਵਿੱਚ ਸ਼ਰੋਮਣੀ ਗੁਰਦੁਆਰਾ ਪ੍ਰੰਧਕਮੇਟੀ ਦੀ ਸਚੱਜੀ ਅਗਵਾਈ ਕੀਤੀ ਹੈ। ਉਹਨਾਂ ਦੀ ਅਗਵਾਈ ਵਿੱਚ ਸੰਸਥਾ ਵੱਲੋਂ ਤਰੱਕੀਆਂ ਦੀਆਂ ਪਲੰਘਾਂ ਜਿਹੜੀਆਂ ਪੁੱਟੀਆਂ ਗਈਆਂ। ਉਹਨਾਂ ਵੱਲੋਂ ਕੀਤੀ ਗਈਆਂ ਸਵਾਵਾਂ ਦੀ ਭਰਪੂਰ ਸਲੰਘਾ ਕਰਦੇ ਹਾਂ ਮਹਿਸੂਸ ਕੀਤਾ ਜਾਂਦਾ ਹੈ। ਕਿ ਜਿਹੜਾ ਕਾਰਨਾਂ ਕਰਕੇ ਪ੍ਰਧਾਨ ਸਾਹਿਬ ਨੇ ਨੈਤਿਕ ਜ਼ਿੰਮੇਵਾਰੀ ਲੈਣੀ ਆ ਅਸਤੀਭਾ ਦਿੱਤਾ ਹੈ ਇਹ ਪ੍ਰਬੰਧਕੀ ਅਧਿਕਾਰਾਂ ਦਾ ਮਾਮਲਾ ਹੈ ਕਿਉਂਕਿ ਸਿੰਘ ਸਵਾਨ ਸਮੇਤ ਕਿਸੇ ਵੀ ਕਰਮਚਾਰੀ ਜਾਂ ਅਧਿਕਾਰੀ ਦੀ ਜਾਂਚ ਬਰਤਾਲ ਪ੍ਰੰਤ ਫੈਸਲਾ ਲੈਣ ਦਾ ਅਧਿਕਾਰ ਸ਼ਿਉਨੀ ਗੁਰਦੁਆਰਾ ਬੰਦਰ ਕਮੇਟੀ ਦੀ ਅੰਦਰ ਕਮੇਟੀ ਨੂੰ ਹੈ ਇਸ ਲਈ ਸਿੰਘ ਸਵਾਨ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾਮੁਕਤ ਕਰਨ ਦਾ ਫੈਸਲਾ ਇਕੱਲੇ ਪ੍ਰਧਾਨ ਸਾਹਿਬ ਵੱਲੋਂ ਨਹੀਂ ਬਲਕਿ ਸਮੂਚੀ ਅੰਤਰਨ ਕਮੇਟੀ ਵੱਲੋਂ ਕੀਤਾ ਗਿਆ ਹੈ ਅੱਜ ਦੀ ਇਕਤਤਾ ਮਾਨ ਜੋ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਦਿੱਤੇ otipe ਉੱਪਰ ਤੇਰੇ ਵਿਚਾਰ ਕਰਨ ਲਈ ਪੈਂਡਿੰਗ ਕਰਦੇ ਆ ਪੈਂਡਿੰਗ ਜਿਹੜਾotipa ਕਰਦੇ ਆ ਉਹਨਾਂ ਨੂੰ ਮੋੜ ਸੁਵਾਮਾ ਸੰਭਾਲਣ ਲਈ ਆਪਣੇ ਫੈਸਲੇ ਤੇ ਪੁਨਰ ਵਿਚਾਰ ਕਰਨ ਲਈ ਇੱਕ ਬਹੁਤ ਜਿਹੜਾ ਜਿਹੜੇ ਮੈਂਬਰ ਸਾਰੇ ਅੰਤਰਨ ਕਮੇਟੀ ਦੇ ਆ ਸਾਰੇ ਤੇ ਬਲਦੇਵ ਸਿੰਘ ਜੀ ਕਲਿਆਣ ਯੂਨੀਅਨ ਮੀਤ ਪ੍ਰਧਾਨ ਬੀਬੀ ਹਰਜਿੰਦਰ ਕੌਰ ਜੀ ਸਰਜੀਤ ਸਿੰਘ ਤੁਗਲਵਾਲਾ ਬਲਦੇਵ ਸਿੰਘ ਕਿਆਮਪੁਰੀ ਤੇ ਸੁਖ ਹਰਪ੍ਰੀਤ ਸਿੰਘ ਰੋਡੇ ਤੇ ਹੋਰ ਵੀ ਜਿਹੜੇ ਸਾਡੇ ਅੰਦਰ ਕਮੇਟੀ ਦੇ ਮੈਂਬਰ ਆ ਉਹ ਜਾ ਸਕਦੇ ਆ ਇਹ ਡੈਪੂਡੇਸ਼ਨ ਜਿਹੜਾ ਜਾ ਕੇ ਉਹਨਾਂ ਨੂੰ ਮਿਲੇਗਾ ਕਮੇਟੀ ਮਿਲੇਗੀ ਤੇ ਅੱਗੇ ਜਿਹੜੀ ਮੈਂ ਬੇਨਤੀ ਕਰਨੀ ਹੈ ਕਿਉਂਕਿ 1925 ਦਾ ਜਿਹੜਾ ਐਕਟ ਆ ਉਹਦੇ ਤਹਿਤ ਹੀ ਸਾਰੇ ਫੈਸਲੇ ਲਏ ਜਾਂਦੇ ਆ ਉਹਦੇ ਬਾਰੇ ਸਾਰੇ ਸਾਰੇ ਵਿਚਾਰ ਜਿਹੜੇ ਸਦਾ ਰਗੂਜੀਤ ਸਿੰਘ ਜੀ ਬਿਰਤ ਜਿਹੜੇ ਆ ਉਹ ਆਪ ਜੀ ਨਾਲ ਸਾਂਝੇ ਕਰਨਗੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਸਿੱਖਾਂ ਦੇ ਸਰਵੋਤਮ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਸਾਰਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਹੋ ਜਿਹੜੇ ਸਕੂਲ ਔਰ ਕਾਲਜ ਨੇ ਉਹ ਸਭ ਚਲਾਉਂਦੇ ਆਂ ਤੇ ਮੈਂ ਤੁਹਾਨੂੰ ਪੜ ਦੇਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੁਰਬਾਨੀਆਂ ਅਤੇ ਲੰਬੇ ਸੰਘਰਸ਼ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਉੱਪਰ ਹੋਂਦ ਵਿੱਚ ਆਏ ਅਤੇ ਆਪਣੇ ਜਨਮ ਤੋਂ ਲੈ ਕੇ ਹੁਣ ਤੱਕ ਇਸ ਮਹਾਨ ਸੰਸਥਾ ਨੇ 105 ਸਾਲ ਦੇ ਕਰੀਬ ਸਿੱਖ ਗੁਰੂ ਧਾਮਾਂ ਦੀ ਸੇਵਾ ਸੰਭਾਲ ਸਿੱਖ ਸੰਸਥਾਵਾਂ ਦੀ ਦੇਖ ਰੇਖ ਅਤੇ ਗੁਰਮਤਿ ਦੇ ਪ੍ਰਚਾਰ ਅਤੇ ਪ੍ਰਸਾਰ ਲਈ ਸੰਗਤਾਂ ਦੇ ਸਹਿਯੋਗ ਨਾਲ ਯੋਗਦਾਨ ਪਾਇਆ ਹੈ ਸਿੱਖ ਗੁਰਦੁਆਰਾ ਐਕਟ 1925 ਤਹਿਤ ਚੱਲ ਰਹੇ ਇਸ ਸੰਸਥਾ ਦੀ ਬਨਣ ਵਿੱਚ ਜਿੱਥੇ ਅੱਜ ਦੇ ਸਮੇ 170 ਮੈਂਬਰ ਪੰਜਾਬ ਹਰਿਆਣਾ ਹਿਮਾਚਲ ਪ੍ਰਦੇਸ਼ ਅਤੇ ਚੰਡੀਗੜ੍ਹ ਤੇ ਚੁਣ ਕੇ ਆਉਂਦੇ ਹਨ ਉਥੇ 15 ਮੈਂਬਰ ਸਾਰੇ ਭਾਰਤ ਭਾਰਤ ਵਿੱਚੋਂ ਕੋਆਪਟ ਹੋ ਕੇ ਅਤੇ ਤਖਤਾਂ ਦੇ ਜਥੇਦਾਰ ਸਹਿबान ਵੀ ਆਪਣੇ ਰੁਤਬੇ ਕਰਕੇ ਸਿੱਖ ਸੰਸਥਾਵਾਂ ਦੇ ਐਕਸ ਅਫੀਸ਼ਲ ਮੈਂਬਰ بنائے ਜਾਂਦੇ ਹਨ ਸਾਰੇ ਦੇਸ਼ ਵਿੱਚ ਮੈਂਬਰ ਕੋਆਪਟ ਕਰਕੇ ਇਸ ਸੰਸਥਾ ਦੇ ਕੌਮੀ ਪੱਦਰ ਹੁਣ ਤੱਕ ਪ੍ਰਮਾਨ ਹੈ ਅਤੇ ਪੰਜ ਤਖਤਾਂ ਦੇ ਜਥੇਦਾਰ ਸਹਿਬਾਨਾਂ ਦੀ ਸ਼ਮੂਲੀਅਤ ਇਸ ਮਹਾਨ ਸੰਸਥਾ ਨੂੰ ਦੁਨੀਆ ਭਰ ਵਿੱਚ ਸਿੱਖਾਂ ਦੀ ਕੇਂਦਰੀ ਅਤੇ ਨਮਾਇਦਾ ਜਥੇਬੰਦੀ ਹੋਣ ਦਾ ਮਾਨ ਪ੍ਰਾਪਤ ਕਰਦੀ ਹੈ ਇਸ ਸੰਸਥਾ ਦਾ ਇੱਕ ਮਲਖਣ ਪਹਿਲੂ ਹੈ ਕਿ ਤਖਤਾਂ ਦੇ ਜਥੇਦਾਰ ਸਹਿਬਾਨਾਂ ਨੂੰ ਐਕਸ ਆਫਿਸ ਮੈਂਬਰ ਲਿਆ ਜਾਂਦਾ ਹੈ ਪਰ ਸਿੱਖਾਂ ਦੀ ਪਾਰਲੀਮੈਂਟ ਵਿੱਚ ਉਹਨਾਂ ਨੂੰ ਸਾਂਝੇ ਅਤੇ ਟੜੇਬੰਦੀ ਤੋਂ ਉੱਪਰ ਰੱਖਣ ਲਈ VOTING ਪ੍ਰਕਿਰਿਆ ਤੋਂ ਬਾਹਰ ਰੱਖਿਆ ਜਾਂਦਾ ਹੈ ਇਤਿਹਾਸ ਵਿੱਚ ਗੱਲ ਦਾ ਇਸ ਗੱਲ ਦਾ ਗਵਾਹ ਹੈ ਕਿ ਮਿਸਲਾ ਦੇ ਸਮੇਂ ਵੀ ਵਕ ਵਕ ਮਿਸਲਾ ਅਕਾਲ ਤਖਤ ਸਾਹਿਬ ਤੇ ਬੈਠ ਕੇ ਆਪਣੇ ਵਖੇਰਵੇਂ ਦੂਰ ਕਰਦੇ ਹਨ ਪਰ ਸਮੇਂ ਦੇ ਜਥੇਦਾਰ ਸਹਿਬਾਨ ਨੇ ਕਦੀ ਵੀ ਟੜਾ ਬਣਾ ਕੇ ਕਿਸੇ ਵੀ ਤਰ ਦਾ ਪੱਖ ਨਹੀਂ ਪੂਰਿਆ ਇਸ ਕਰਕੇ ਜਥੇਦਾਰ ਸਹਿਬਾਨ ਨਿਰ ਵਿਵਾਦ ਅਤੇ ਸਰਵ ਪ੍ਰਮਾਨਿਤ ਬਣ ਸਕਣ ਅੱਜ ਦੀ ਇਹ ਸੋਚ ਤੇ ਪੈਰਾ ਦੇਣ ਦੀ ਵੱਡੀ ਲੋੜ ਹੈ ਇਸ ਸੰਸਥਾ ਨੂੰ ਸਿੱਖ ਗੁਰਦੁਆਰਾ ਐਕਟ 1925 ਵਿੱਚ ਜਿੱਥੇ ਸਾਰੇ ਕਾਨੂੰਨੀ ਵਿੱਤੀ ਪਰਸਨਲ ਸਟਰੀਕ ਔਰ ਸਵਿਧਾਨਿਕ ਅਧਿਕਾਰ ਦਿੱਤੇ ਗਏ ਹਨ ਉੱਥੇ ਸਾਰੇ ਅਧਿਕਾਰ ਕਰਮਚਾਰੀ ਅਤੇ ਬਾਕੀ ਲੋਡਿੰਗ ਦੇ ਸਟਾਫ ਪ੍ਰਤੀਕਰਨ ਤਨਖਾਹ ਨਿਯਤ ਕਰਨ ਅਤੇ ਸੇਵਾ ਰੂਲ ਬਣਾਉਣ ਦੀ ਅਹਿਮ ਅਧਿਕਾਰ ਵੀ ਦਿੱਤੇ ਗਏ ਹਨ ਇਸ ਦੇ ਨਾਲ ਹੀ ਪਨਗੈਲੀ ਕਰਨ ਜਾਂ ਕੋਈ ਵੀ ਗਲਤੀ ਗੁਨਾਹ ਕਰਨ ਤੇ ਅਨੁਸ਼ਾਸਨ ਕਾਰਵਾਈ ਕਰਨ ਦੇ ਪੂਰੇ ਅਧਿਕਾਰ ਦਿੱਤੇ ਹਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਸ ਗੱਲ ਦਾ ਮਾਨ ਹੈ ਕਿ ਸਤਿਗੰਦ ਸ੍ਰੀ ਹਰਮੰਦਰ ਸਾਹਿਬ ਵਰਗੇ ਪਾਵਨ ਅਸਥਾਨ ਤੇ ਹੈੱਡ ਗ੍ਰੰਥੀ ਗ੍ਰੰਥੀ ਅਤੇ ਪੰਜਾਬ ਦੇ ਤਿੰਨਾ ਤਖਤਾਂ ਸਾਬਾਨਾ ਦੇ ਜ਼ਥੇਦਾਰ ਨਿਯੁਕਤ ਕਰਨ ਅਤੇ ਸੇਵਾ ਮੁਕਤ ਕਰਨ ਦਾ ਫੈਸਲਾ ਵੀ ਐਮ ਜ਼ਿੰਮੇਵਾਰੀ ਵੀ ਸਿੱਖ ਸੰਸਥਾ ਵੱਲੋਂ ਬਖਸ਼ੀ ਸ਼ਕਤੀ ਸਦਕਾ ਗੁਰਦੁਆਰਾ ਐਕਟ ਰਾਈ ਐਸਜੀਪੀਸੀ ਨੂੰ ਸੌਂਪੀ ਹੈ ਇਹ ਦੱਸਣ ਠੀਕ ਹੈ ਲੋਡ ਨਹੀਂ ਆਈ 1.3 ਹੋ ਗਿਆ ਜੀ 1925 ਦਾ ਜਿਹੜਾ ਐਕਟ ਹੈਗਾ ਇਹਦੇ ਵਿੱਚ ਸਾਰੀ ਜਿਹੜੀ ਅੰਤਰੀਂ ਕਮੇਟੀ ਹੈ ਉਹਨੂੰ ਪੂਰਨ ਅਧਿਕਾਰ ਹੈ ਕਿ ਉਹ ਕੋਈ ਵੀ ਕਰਮਚਾਰੀ ਜਾਂ ਕੋਈ ਵੀ ਜਟੇ ਸਿੰਘ ਸਾਹਿਬਾਨ ਨੇ ਉਹਨਾਂ ਨੂੰ ਲਾ ਸਕਦੇ ਆ ਹਟਾ ਸਕਦੇ ਆ ਇਹਦੇ ਵਿੱਚ ਬੜਾ ਕਲੀਅਰ ਹੈਗਾ ਐਕਟ ਵਿੱਚ ਜਿਹੜਾ ਹੈਗਾ ਇਹਦੇ ਵਿੱਚ ਲਿਖਿਆ ਹੋਇਆ ਬਾਕੀ ਤੁਸੀਂ ਤੁਹਾਨੂੰ ਪ੍ਰੈਸ ਨੋਟ ਦੇ ਦਾਂਗੇ ਉਹ ਤੁਹਾਨੂੰ ਅਸੀਂ ਸਾਰਾ ਜਿਹੜਾ ਹੁਣ ਪਤਾ ਮਿਸਾਬ ਦਾ ਇਸ ਤੀਵਾ ਪੈਂਡਿੰਗ ਕੀਤਾ ਗਿਆ ਇਨੀ ਦੇਰ ਦੇ ਦਰਮਿਆਨ ਸਵਾਵਾ ਕੌਣ ਨਿਭਾਏਗਾ ਪ੍ਰਧਾਨ ਸਾਹਿਬ ਜੀ ਕੋਈ ਗੱਲ ਨਹੀਂ ਉਹਨਾਂ ਨੂੰ ਆਹ ਤੁਸੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਛੇਤੀ ਹੀ ਫਿਰ ਦੋ ਤਿੰਨ ਦਿਨ ਦੇ ਵਿੱਚ ਮੀਟਿੰਗ ਕਰਾਂਗੇ ਜਿਹਦੇ ਵਿੱਚ ਫੈਸਲਾ ਕੀਤਾ ਜਾਏਗਾ ਕਿਉਂਕਿ ਸੌਮੀ ਕਮੇਟੀ ਵੱਡਾ ਆਧਾਰ ਹੈ ਤੇ ਉਹਦੇ ਵਿੱਚ ਵੱਡੀਆਂ ਸਵਾਵਾ ਵੱਡੇ ਕਿਉਂਕਿ ਕੋਈ ਵੀ ਮਸਲਾ ਆ ਸਕਦਾ ਜਿਹੜੇ ਪ੍ਰਧਾਨ ਦੇ ਸਹਿਣ ਤੋਂ ਬਾਅਦ ਜਿਹੜਾ ਉਹ ਹੇ ਮਰਲਾ ਹਾਲ ਨਹੀਂ ਹੋ ਸਕਦਾ ਕਿ ਉਹਦੇ ਲਈ ਇੱਕ ਦੋ ਦਿਨਾਂ ਦੇ ਵਿੱਚ ਹੀ ਜਿਹੜੇ ਇਹਦੇ ਘਾੜ ਦੇ ਦਾਂਗੇ ਸਨਿਚਿਤ ਕਰਨ ਦੇ ਵੀ ਇੱਕ ਆਸ ਹੈ ਕਿ ਸਨਿਚਿਤ ਜਿਹੜੇ ਪ੍ਰਧਾਨ ਦੇ ਜੀ ਉਹਨਾਂ ਜਿਹੜੇ ਮਤਲਬ ਹੋਣਗੇ ਉਹਦੇ ਤਹਿਤ ਅਸੀਂ ਜਿਹੜਾ ਦੋ ਤਿੰਨ ਦਿਨ ਦੇ ਵਿੱਚ ਹੀ ਮੀਟਿੰਗ ਜਿਹੜੀ ਹੈ ਹੋ ਜਾਏਗੀ ਧਾਮੀ ਸਾਹਿਬ ਨੂੰ ਕਿੰਨਾ ਸਮਾਂ ਦਿੱਤਾ ਗਿਆ ਜੀ 15 ਚਾਰ ਵਾਸਤੇ ਧਾਮੀ ਸਾਹਿਬ ਨੂੰ ਸਮਾਂ ਨਹੀਂ ਦਿੱਤਾ ਗਿਆ ਅਜੇ ਸਾਡੀ ਜਿਹੜੀ ਕਮੇਟੀ ਹੈ ਜਿਹੜੀ 5ਵੇਂ ਅਪ੍ਰੈਲ ਕਮੇਟੀ ਬਣਾਈ ਗਈ ਹੈ ਉਹ ਕਮੇਟੀ ਜਿਹੜੀ ਐ ਜਾਏਗੀ ਧੰਮੀ ਸਾਹਿਬ ਕੋਲ ਉਹਨਾਂ ਨੂੰ ਬੇਨਤੀ ਕਰੇਗੀ ਕਿਉਂਕਿ ਉਹਨਾਂ ਦੀਆਂ ਵੱਡੀਆਂ ਸੁਵਾਂਵਾਂ ਉਹਨਾਂ ਨੇ ਸੋਨੇ ਕਮੇਟੀ ਨੂੰ 4 ਸਾਲ ਦਿੱਤੀਆਂ ਤੇ ਵੱਡੇ ਵੱਡੇ ਮਸਲੇ ਹੱਲ ਕਰਾਏ ਆ ਤੇ ਵੱਡਾ ਵੱਡਾ ਪ੍ਰਚਾਰ ਜਿਹੜਾ ਧਰਮ ਦਾ ਪ੍ਰਚਾਰ ਐਜੂਕੇਸ਼ਨ ਔਰ ਹੈਲਥ ਦੇ ਤੌਰ ਤੇ ਵੱਡੀਆਂ ਸੁਵਾਂਵਾਂ ਉਹਨਾਂ ਨੇ ਦਿੱਤੀਆਂ ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਜਾ ਕੇ ਵੀ ਤੁਸੀਂ ਇਹ ਸੁਵਾਂਵਾਂ ਮੁੜ ਕੇ ਜਿਹੜੀ ਐ ਜਾਰੀ ਰੱਖੋ ਤਾਂ ਕਿ ਕੌਮ ਦਾ ਪੰਥ ਦਾ ਜਿਹੜਾ ਭਲਾ ਹੋਵੇ। ਕੋਰਨ ਸਾਹਿਬ ਤੁਸੀਂ ਕਿਹਾ ਕਿ ਜਿਹੜੀ ਫੈਸਲਾ ਹੋਇਆ ਗਿਆਨੀ ਹਰ ਸਿੰਘ ਨੂੰ ਲੈ ਕੇ ਉਹ ਸਾਰੀ ਅੰਤਰੀਕ ਕਮੇਟੀ ਦਾ ਸਮੂੱਚਾ ਫੈਸਲਾ ਸੀ ਪਰ ਪ੍ਰਧਾਨ ਸਾਹਿਬ ਨੂੰ ਕਿਉਂ ਇਹਨਾ ਆਪਣੇ ਸਿਰ ਦੇ ਉੱਤੇ ਸਾਰਾ ਕੁਝ ਲੈਣਾ। ਦੇਖੋ ਪ੍ਰਧਾਨ ਜੀ ਜਿਹੜੇ ਹਨ ਦੂਜੇ ਪ੍ਰਧਾਨ ਜੀ ਮੁਖੀ ਹੁੰਦੇ ਐ। ਮੁਖੀ ਜੋ ਜ਼ਰਨੈਲ ਹੋਵੇ ਜ਼ਰਨੈਲ ਆਪਣੇ ਸਿਰ ਤੇ ਜ਼ਿੰਮੇਵਾਰੀ ਲੈਂਦਾ। ਪਰ ਜਿਹੜਾ ਫੈਸਲਾ ਅੱਜ ਵੀ ਅਸੀਂ ਕਹਿੰਦੇ ਆ ਪ੍ਰੈਸ ਨੋਟ ਵੀ ਕਹਿੰਦੇ ਆ। ਕਿ ਜਿਤਨੀ ਅੰਤਰ ਕਮੇਟੀ ਆ ਹਰ ਇੱਕ ਦੇ ਵਿਚਾਰ ਹਰ ਇੱਕ ਦਾ ਸਲਾਹ ਕਰਕੇ ਕੱਲੇ ਕੱਲੇ ਦੇ ਵਿਚਾਰ ਲੈ ਕੇ ਪਤਾ ਜੀ ਨੇ 1.5-2 ਘੰਟੇ ਲਾ ਕੇ ਜਿਹੜਾ ਉਹ ਫੈਸਲਾ ਲਿਆ ਜੀ ਗਿਆਨੀ ਹਰਪ੍ਰੀਤ ਸਿੰਘ ਦਾ ਜਿਹੜਾ ਦੱਸਿਆ ਗਿਆ ਆ ਜਿਹੜੇ ਵਿਕਸਾ ਬਣੋ ਕਿ 1925 ਦੇ ਇੱਕ ਵਿੱਚ ਤੇ ਜਿਤਨੇ ਵੀ ਸ਼੍ਰੋਣੀ ਕਮੇਟੀ ਦੇ ਦਿੱਤੀ ਅਧਿਕਾਰ ਆ ਕਾਨੂੰਨੀ ਅਧਿਕਾਰ ਆ ਤੇ ਤੁਹਾਨੂੰ ਪੰਜਾਬ ਦੀ ਮਹਿਮਿਆ ਇਹ ਸਾਰੇ ਅਧਿਕਾਰ ਜਿਹੜੇ ਆ ਉਹ ਐਸਡੀਪੀਸੀ ਕੋਲ ਆ ਤੇ ਜਿਤਨੇ ਵੀ ਗ੍ਰਾਂਤੀ ਸੰਗਿਆ ਜਾਂ ਜਿਤਨੇ ਵੀ ਸਰਵਸ ਰੂਲ ਆ ਜਿਤਨਾ ਵੀ 22000 ਆਪਣਾ ਮੁਲਾਜ਼ਮ ਹੈਗਾ ਉਹਦੇ ਵਿੱਚ ਅੱਗੇ ਸਤਕਾਰਯੋਗ ਸਾਡੇ ਸਤਦਨ ਸਿੱਦੀ ਦਰਵਾਜ਼ਾ ਤੇ ਗ੍ਰਾਂਤੀ ਸਹਿबान ਇਥੋਂ ਤੱਕ ਕਿ ਤਿੰਨ ਤੱਤਾਂ ਦੇ ਜਿਹਦੇ ਦਾ ਸਵਾਂਬੀ ਜਿਹੜਾ ਉਹ ਸ਼੍ਰੋਣੀ ਕਮੇਟੀ ਦੇ ਅਧਿਕਾਰ ਕਿਤਰੇ ਆ ਉਹ ਹੀ ਲਾਉਂਦੇ ਆ ਉਹ ਹੀ ਸਵਾਂਵਾ ਦਿੰਦੇ ਆ ਤੇ ਜਦੋਂ ਕੋਈ ਵੀ ਹੋਂਤਾਂ ਨਹੀਂ ਆਉਂਦੀ ਐ ਕਿਤੇ ਵੀ ਕੋਈ ਰੱਬਟ ਆਉਂਦੀ ਐ ਤੋ ਉਹਦੀਆਂ ਸਵਾਂਵਾ ਵੀ ਜਿਹੜੀ ਆ ਉਹ ਐਸਜੀਪੀਸੀ ਦੀ ਅੰਤਰ ਕਮੇਟੀ ਲੈਂਦੀ ਬਾਤ ਦੇਖੋ ਇਹ ਵੀ ਸਿੰਘ ਵੀ ਸਰਬਾਲ ਆਪਣੇ ਡਰੈਸ ਕੋਡ ਦੇ ਵਿੱਚ ਰਹਿੰਦੇ ਨੇ ਕੋਈ ਕੋਟ ਪੈਂਟ ਨਹੀਂ ਪਾ ਸਕਦੇ ਜਿਵੇਂ ਹੋ ਜਾਣੇ ਇਹੋ ਜਿਹੇ ਅਲੀਗੇਸ਼ਨ ਲੱਗਣੇ ਉਹਨਾਂ ਤੋਂ ਤੇ ਇੱਥੇ ਕਿਹਾ ਚ ਹੁੰਦੇ ਦੇਖੋ ਕਿ ਮੈਂ ਤੁਹਾਨੂੰ ਬੇਨਤੀ ਕਰਦਿਆਂ ਜਿਨ ਨੇ ਡਰੈਸ ਧਾਰਮਿਕ ਰੱਖਣੀ ਐ ਜਿਨਨੇ ਧਰਮ ਤੇ ਪਹਿਰਾ ਦੇਣਾ ਜਿਨਨੇ ਪੰਛ ਕੌਮ ਦੀ ਗੱਲ ਕਰਨੀ ਆ ਉਹਦੇ ਤੇ ਪਹਰਾਵਾ ਜਿਹੜਾ ਹੈ ਨਾ ਜਿੱਦਾਂ ਦਾ ਪਉਂਦਾ ਧਰਮ ਨੂੰ ਪਹਰਾ ਉਹਦੀਆਂ ਭਟੀਆਂ ਜ਼ਿੰਮੇਵਾਰੀਆਂ ਬਣ ਜਣੀਆਂ ਤੇ ਜੇ ਉਹਦਾ ਜੁਮੀਆਂ ਵਾਰੀਆਂ ਦੇ ਵਿੱਚ ਕਿਤੇ ਕਾਨੂੰ ਹੋਵੇ ਦਰਾਬ ਨੂੰਸੂਸੋਪੇ ਤਾਂ ਫਿਰ ਨਗਰਾਨ ਜਿਹੜੇ ਆ ਉਹ ਐਜੀਪੀਸੀ ਆ ਉਹਨੇ ਫਿਰ ਫੈਸਲਾ ਲੈਣਾ ਹੋਵੇ ਸਭ tạmੀ ਸਾਬ ਜਿਹੜਾ ਸਿਫਾ ਦਿੱਤਾ ਉਹਦੇ ਨੂੰਣਾ ਨੇ ਬਰੀਕ ਕਾਰਨ ਦੱਸਿਆ ਕਿ ਜਿਹੜਾ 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 1925 ਦੇ ਤਹਿਤ ਜਿਹੜੇ ਵੀ ਅਧਿਕਾਰ ਦੇ ਨੋਰ ਡਿਸਕਸ਼ਨ ਕਰਨ ਜਾ ਰਹੇ ਆ ਵੀ ਆ ਅਧਿਕਾਰ ਖੇਤਰ ਜਿਹੜੇ ਆ ਜਸਿਹਦਰ ਕਲਤਾ ਸਾਹਿਬ ਦੇ ਆ ਤੇ ਆ ਅਧਿਕਾਰ ਖੇਤਰ ਜਿਹੜੇ ਆ ਐਜਪੀਸੀ ਦੇ ਤੇ ਜਿਹਦਰ ਸਾਹਿਬ ਨੂੰ ਕਿਉਂ ਕਹੋਗੇ ਕਿ ਜਸਿਹਦਰ ਸਾਹਿਬ ਨੂੰ ਜਾਣ ਕਰੋ ਵੀ ਹਾਂਜੀ ਜਸਿਹਦਰ ਸਾਹਿਬ ਨੂੰ ਉਹਨਾਂ ਦੇ ਅਧਿਕਾਰ ਵੀ ਜਾਣਦੇ ਨਹੀਂ ਸੀ ਜਿਹੜਾ ਦੇਖੋ ਇਹਦੇ ਲਈ ਅਸੀਂ ਨਹੀਂ ਕੋਈ ਕਹਿੰਦੇ ਸਾਡੀ ਸੁਪਰੀਮ ਅਥਾਰਟੀ ਆ ਜਸਿਹਦਰ ਤੇ ਕਿਤੇ ਵੀ ਕੋਈ ਨਾ ਕੋਈ ਕਿਤੇ ਬੰਦਾ ਮੈਂ ਬੋਲਦਾ ਪਿਆ ਮੇਰੇ ਤੇ ਵੀ ਕੋਈ ਭੁੱਲ ਹੋ ਸਕਦੀ ਹੈ ਗਲਤੀ ਹੋ ਸਕਦੀ ਹੈ ਪਰ ਜਹੇਦਾਰ ਨੂੰ ਅਸੀਂ ਸਰਵੋੱਚ ਮੰਨਦੇ ਆ ਜਹੇਦਾਰ ਦੇ ਜੋ ਫੈਸਲੇ ਆ ਉਸ ਫੈਸਲੇ ਤੇ ਅਸੀਂ ਦਰੜੇ ਆ ਤੇ ਇਹ ਆ ਬੇਨਤੀ ਕਰਨ ਵਿਚਾਰਾ ਹੁੰਦੀਆਂ ਵਿਚਾਰਾ ਕਰਨ ਜਾਣਾ ਪੈਂਦਾ ਕੋਈ ਹੱਦ ਦਾਇਰਾ ਜੇ ਸੋਨੀ ਕਮੇਟੀ ਨੂੰ ਚੁਣਾਉਣਾ ਅਕਾਲ ਤੱਕ ਦੇ ਸੈਕਟਰੀ ਨੂੰ ਚੁਣਾਉਣਾ ਉਹ ਵਿਚਾਰਾ ਜਿਹੜੀਆਂ ਹੋਣੀਆਂ ਚਾਹੀਦੀਆਂ ਤੇ ਉਹਦੇ ਤਹਿਤ ਕਿਤੇ ਵੀ ਕੋਈ ਨੀਵਾ ਪਾਣਾ ਹੁੰਦਾ ਜਦੋਂ ਉਹਦੇ ਤੇ ਆਪਾਂ ਨੂੰ ਵਿਚਾਰ ਰੱਖਣੇ ਹੁੰਦੇ ਗੈਨੀਆਂ ਪੀਸੇ ਪਰ ਤੋਂ ਲਗਾਤਾਰ ਸਵਾਲ ਚੱਕੇ ਜਾ ਰਹੇ ਆ ਤੁਹਾਡੇ ਬੰਦੇ ਵੱਡੇ ਇਜ਼ਦਾਮ ਲਾ ਰਹੇ ਆ ਸ਼੍ਰੋਮਣੀ ਕਾਲਜਰ ਦੀ ਭਰਤੀ ਨੂੰ ਵੀ ਉਹਨਾਂ ਨੂੰ ਬੋਗਸ ਦੱਸਿਆ ਗਿਆ ਇਹ ਵੀ ਇਸ਼ਾਰਾ ਕੀਤਾ ਗਿਆ ਕਿ ਸੁਪੀਰ ਬਾਦਲ ਦੀ ਪ੍ਰਧਾਨਗੀ ਬਚਾਉਣ ਲਈ ਜਿਹੜਾ ਬੋਗਸ ਭਰਤੀ ਕੀਤੀ ਜਾ ਰਹੀ ਹੈ ਬਿਲਕੁਲ ਗਲਤ ਹੈ ਜਿਹੜੀ ਭਰਤੀ ਹੈਗੀ ਉਹ ਬਿਲਕੁਲ ਨਿਯਮ ਦੇ ਅਨੁਸਾਰ ਹੋ ਰਹੀ ਹੈ ਜਿਵੇਂ ਦੱਸਿਆ ਗਿਆ ਇੱਕ ਹੁੰਦੀ ਹੈ ਇੱਕ ਤਰੀਕਾ ਹੁੰਦਾ ਭਰਤੀ ਕਰਨ ਦਾ ਉਹ ਸਾਰਾ ਕੁਝ ਚੱਲ ਰਿਹਾ ਹੈ ਇਦੇ ਨਾਲ ਮੈਂ ਤੁਹਾਨੂੰ ਇੱਕ ਹੋਰ ਦੱਸ ਦੇਣਾ ਕਿ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਜਿਹੜੇ ਦੋਸ਼ ਲੱਗੇ ਸਨ ਕਿਉਂਕਿ ਆਪਾਂ ਉਦੋਂ ਪ੍ਰੈਸ ਕਾਨਫਰੰਸ ਨਹੀਂ ਕਰ ਸਕਿਆ ਜਲਦੀ ਕਿਤੇ ਜਾਣਾ ਸੀ ਸੋ ਜਿਹੜੀ ਮੀਟਿੰਗ ਹੋਈ ਸੀ 10 ਫਰਵਰੀ ਵਾਲੇ ਦਿਨ ਉਹਦੇ ਵਿੱਚ ਰਿਪੋਰਟ ਦੇ ਜਿਹੜੇ ਅਹਿਮ ਤੱਥ ਹੈਗੇ ਨੇ ਉਸੇ ਤੁਹਾਨੂੰ ਦੱਸ ਦਿੰਨੇ ਆ ਬਰੀਫ ਕਰਕੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਆਪਣੇ ਕੁਕਰਮਾ ਤੇ ਪਰਦਾ ਪਾਉਣ ਲਈ ਤੱਕਤ ਸ੍ਰੀ ਦਮਦਮਾ ਸਾਹਿਬ ਜੀ ਦੀ ਮਰਿਆਦਾ ਦੀਆਂ ਤਜੀਆਂ ਉਡਾਂਦੇ ਔਰ ਗੁਰਬਾਣੀ ਦੇ ਸ਼ਬਦ ਕੀਰਤਨ ਨੂੰ ਅਧ ਵਿਚਾਲੇ ਰੁਕਵਾ ਕੇ ਆਪਣਾ ਨਿੱਜੀ ਸਪਸ਼ਟੀਕਰਨ ਮਰਿਆਦਾ ਦੀ ਪਰਵਾਹ ਕੀਤੇ ਬਗੈਰ ਸਾਹਮਣੇ ਜਬਰੀ ਖੜੇ ਕਰਕੇ ਪੰਜ ਪਿਆਰੇ ਸਿੰਘ ਸਹਿਬਾਨ ਜਿਹੜੇ ਸਨ ਜੀ ਪੰਜ ਪਿਆਰਿਆਂ ਨੂੰ ਪੇਸ਼ ਕਰਕੇ ਪੰਜੋਂ ਪਿਆਰਿਆਂ ਦਾ ਕੋਰ અપਮਾਨ ਕੀਤਾ ਹੈ ਜਿੰਨਾ ਗੰਭੀਰ ਦੋਸ਼ਾਂ ਦਾ ਸਪਸ਼ਟੀਕਰਨ ਆਪਣੀ ਬਣਾਈ ਮਰਿਆਦਾ ਮੁਤਾਬਕ ਦੇ ਕੇ ਯਾਨੀ ਹਰਪ੍ਰੀਤ ਸਿੰਘ ਜੀ ਨੇ ਪੱਲਾ ਝਾੜ ਕੇ ਉਚਾੜਨ ਦੀ ਕੋਸ਼ਿਸ਼ ਕੀਤੀ ਉਹਨਾਂ ਵਿੱਚ ਵਿਦੇਸ਼ ਯਾਤਰਾਵਾਂ ਦੇ ਵਿੱਚ ਵੀ ਉਹ ਕਿਸੇ ਬੀਬੀ ਨੂੰ ਲੈ ਕੇ ਜਾਂਦੇ ਆਂ ਔਰ ਉਹਦੇ ਬਾਰੇ ਪੱਲਾ ਛਾੜਦੇ ਆਂ ਸਾਰਾ ਕੁਝ ਵੀ ਵਿਦੇਸ਼ ਜਾਣਾ ਤਰੀਕੇ ਨਾਲ ਲੈ ਕੇ ਜਾਣਾ ਆਪਣੀ ਨਜ਼ਦੀਕੀ ਰਿਸ਼ਤੇਦਾਰ ਬੀਬੀ ਨਾਲ ਜਿਹੜੇ ਜੋ ਵੀ ਇਹਨਾਂ ਦੇ ਸਨ ਜਿਹੜੀ ਸ਼ਗਾਇਤ ਆਈ ਸੀ ਗੁਰਪ੍ਰੀਤ ਸਿੰਘ ਜੀ ਵੱਲੋਂ ਉਹ ਗੰਭੀਰ ਜਿਹੜੇ ਦੋਸ਼ ਲੱਗੇ ਆਂ ਗੁਰੂ ਦੀ ਗੌਲਕ ਦਾ ਜਿਹੜਾ ਦਸਵੰਦ ਹੁੰਦਾ ਉਹਦੇ ਤਰੀਕੇ ਨਾਲ ਜੋ ਬਾਕੀ ਸਿੰਘ ਸਾਹਿਬ ਪਹਿਲਾਂ ਜਮਾ ਕਰਵਾਉਂਦੇ ਰਹੇ ਨੇ ਉਹ ਵੀ ਨਹੀਂ ਕਰਵਾਇਆ ਸੀ ਰਿਕਾਰਡ ਸਾਰਾ ਚੈੱਕ ਕੀਤਾ ਯਾਨੀ ਮਲ ਸਿੰਘ ਜੀ ਔਰ ਗਿਆਨੀ ਤਰਲੋਚਨ ਸਿੰਘ ਜੀ ਅਨੰਦਪੁਰ ਸਾਹਿਬ ਵਾਲੇ ਉਹ ਸਾਰੇ ਹੀ ਪਹਿਲਾਂ ਜਿਹੜਾ ਸੀ ਉਹ ਸ਼੍ਰੋਮ ਜਿਹੜਾ ਹੁੰਦਾ ਹੈ ਸੇਵਾ ਫਲ ਉਹ ਜਮਾ ਉੱਥੇ ਕਰਵਾਉਂਦੇ ਰਹੇ ਹੈਗੇ ਆ ਇਹ ਤੱਤ ਹਰਾਨੀ ਜਾਨਕ ਖਾਨ ਕੀ ਵਾਰ-ਵਾਰ ਸੰਪਰਕ ਕਰਨ ਦੇ ਬਾਅਦ ਵੀ ਯਾਨੀ ਹਰਪ੍ਰੀਤ ਸਿੰਘ ਜੀ ਨੇ ਆਪਣੇ ਪੱਖ ਪੇਸ਼ ਕਰਨ ਲਈ ਕਮੇਟੀ ਨਾਲ ਸਹਿਯੋਗ ਨਹੀਂ ਕੀਤਾ ਉਪਰੋਕਤ ਤੋਂ ਇਲਾਵਾ ਸਿੰਘ ਸਹਿਬਾਨਾ ਦੇ ਰੁਤਬੇ ਤੇ ਹੁੰਦੇ ਹੋਏ ਮਰਿਆਦਾ ਦੀ ਉਲੰਘਣਾ ਕਰਨੀ ਪਤਿਤ ਪਰਿਵਾਰਾਂ ਦੇ ਆਨੰਦਕਾਰਜਾਂ ਦੀਆਂ ਅਰਦਾਸਾਂ ਕਰਨੀਆਂ ਇੱਕ ਹੋਰ ਗੰਭੀਰ ਦੋਸ਼ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਹੁੰਦੇ ਹਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਨਿਰਾਦਰ ਅਤੇ ਬੇਦਬੀਆ ਦੀਆਂ ਘਟਨਾਵਾਂ ਦੀਆਂ ਗੰਭੀਰ ਗੰਭੀਰ ਸ਼ਿਕਾਇਤਾਂ ਮਿਲਣ ਅਤੇ ਤੱਥ ਸਾਹਮਣੇ ਆ ਜਾਣ ਤੋਂ ਬਾਅਦ ਵੀ ਨਜ਼ਰ ਅੰਦਾਜ਼ ਕਰਕੇ ਆਪਣੀ ਜ਼ਿੰਮੇਵਾਰੀ ਨਹੀਂ ਨਭਾਈ। ਉਪਰੋਕਤ ਤੋਂ ਇਲਾਵਾ ਹੋਰ ਬਹੁਤ ਸਾਰੇ ਗੁਨਾਹ ਵਿਸਥਾਰਜਨਕ ਰਿਪੋਰਟ ਵਿੱਚ ਦਰਜ ਹਨ ਮਿਰਕ ਸਾਹਿਬ ਇੱਕ ਤੁਹਾਡੇ ਬਾਰੇ ਉਹਨਾਂ ਦੀ ਜਿਹੜੀ ਸ਼ਬਦਾਵਲੀ ਉਹ ਕਹਿੰਦੇ ਜੀ ਇਹਨਾਂ ਦਾ ਕਰਨਾਲ ਦੇ ਵਿੱਚ ਮੁੱਤ ਲੱਗਣਾ ਚਾਹੀਦਾ ਹੈ ਹਰਿਆਣਾ ਕਮੇਟੀ ਦੇ ਲਈ ਤੁਹਾਨੂੰ ਜ਼ਿੰਮੇਵਾਰ ਦੱਸਿਆ ਬਹੁਤ ਸਾਰੇ ਘਪਲਿਆਂ ਦਾ ਜ਼ਿਕਰ ਕੀਤਾ ਉਹਦੇ ਬਾਰੇ ਤੁਹਾਡਾ ਕੀ ਦੇਖੋ ਇੰਜ ਹੈਗਾ ਜੀ ਮੈਂ ਤੁਹਾਨੂੰ ਇਹ ਦੇਖੋ ਜੋ ਵੀ ਹੈਗਾ ਸਾਰਾ ਕੁਝ ਇੱਕ ਸਬਕਮੇਟੀ ਹੈ ਜਿਵੇਂ ਆਪਾਂ ਹੁਣੇ ਮੀਟਿੰਗ ਕਰ ਰਹੇ ਹਾਂ ਸਾਰੇ ਆਪਾਂ ਮੈਂਬਰ ਸਾਹਿਬਾਨ ਅੰਤਰੀਂ ਕਮੇਟੀ ਦੇ ਵਿੱਚ ਜਦੋਂ ਕੋਈ ਚੀਜ਼ ਪਾਸ ਹੋ ਜਾਂਦੀ ਹੈ ਉਹ ਪਾਸ ਹੋਣ ਤੋਂ ਬਾਅਦ ਫਿਰ ਉਹਦੀ ਸਬ ਕਮੇਟੀ ਬਣਦੀ ਹੈ ਪਰਚੇਸ ਕਮੇਟੀਆਂ ਹੁੰਦੀਆਂ ਨੇ ਹੋਰ ਕਮੇਟੀਆਂ ਹੁੰਦੀਆਂ ਇੱਕ ਨਿਯਮ ਹੁੰਦਾ ਹੈ ਇੱਕ ਨਿਯਮ ਦੇ ਅਨੁਸਾਰੀ ਸਾਰੀ ਪਰਚੇਸ ਜਾਂ ਜੋ ਕੁਝ ਵੀ ਹੈ ਉਹ ਪਰਚੇਸ ਉਹਦੇ ਮੁਤਾਬਕ ਹੁੰਦਾ ਹੈਗਾ ਸੋ ਇਹ ਇਲਜ਼ਾਮ ਲਗਾਣੇ ਬੜੇ ਸੌਖੇ ਹੁੰਦੇ ਆ ਲੇਕਿਨ ਇਲਜ਼ਾਮਾਂ ਨੂੰ ਪ੍ਰੂਫ ਕਰਨਾ ਇਲਜ਼ਾਮ ਤੇ ਕਿਸੇ ਤੇ ਵੀ ਕੋਈ ਲਾ ਸਕਦਾ ਹੈ ਲੇਕਿਨ ਜਿੱਦੇ ਚੋ ਸੱਚ ਕਿੰਨਾ ਹੈਗਾ ਉਹ ਸੱਚ ਜਿਹੜਾ ਹੈਗਾ ਉਹ ਸਾਹਮਣੇ ਆਣਾ ਇੱਕ ਹੋਰ ਚੀਜ਼ ਹੁੰਦੀ ਹੈ ਜਿਹੜੇ ਮੀਕ ਸਾਹਿਬ ਜਿਹੜੀ ਕਹਿ ਰਹੇ ਸੀ ਕਿ ਬੈਰੀ ਦੇ ਵਿੱਚ ਉਹ ਵਿਦੇਸ਼ ਨਾਲ ਜੁੜੇ ਹਾਂ ਹਾਂਜੀ ਉਹ ਬੀਬੀ ਦੇ ਨਾਲ ਕੋਈ ਗੱਲਬਾਤ ਬਈ ਔਰ ਰਿਕਾਰਡ ਹੋਇਆ ਉਹਦੇ ਬਿਆਨ ਨਹੀਂ ਨਹੀਂ ਉਹਨਾਂ ਦੇ ਰਿਕਾਰਡ ਅਸੀਂ ਇੰਜ ਨਹੀਂ ਬਿਆਨ ਕਰ ਸਕਦੇ ਕਿਉਂਕਿ ਉਹ ਇੱਕ ਮਾਮਲਾ ਦੂਸਰਾ ਹੈ ਠੀਕ ਹੈ ਨਾ ਲੇਕਿਨ ਉਹਦੀਆਂ ਜਿਹੜੀਆਂ ਫੋਟੋਗ੍ਰਾਫਸ ਜਿਹੜਾ ਹੋਰ ਕੁਝ ਹੈ ਤਸਵੀਰਾਂ ਹੈਗੀਆਂ ਉਹ ਸਾਰਾ ਕੋਈ ਸਾਡੇ ਕੋਲ ਹੈਗਾ ਮੈਂ ਇੱਕ ਬੇਨਤੀ ਹੈ ਜੀ ਇੱਕ ਬੇਨਤੀ ਕਰਨੀ ਇੱਕ ਮਿੰਟ ਵੈਸੇ ਬੀਬੀ ਦੀ ਜੇ ਆਪਾਂ ਗੱਲ ਨੂੰ ਇਹ ਬੀਬੀ ਸ਼ਰਮਣੀ ਕਮੇਟੀ ਦੀ ਮੁਲਾਜ਼ਮ ਸੀ ਤੇ ਧਾਰਮਿਕ ਅਧਿਆਪਕ ਸੀ ਇਹਨੂੰ ਇਹਨੂੰ ਪਤਾ ਲੱਗਾ ਕਿ ਗਿਆਨੀ ਆਰਪੀ ਸੁਭਾਣ ਨੇ ਆਪਣੀ ਸ਼ਬਾਸ਼ ਤੇ ਹਰਿਆਣਾ ਕਮੇਟੀ ਵਿੱਚ ਚੱਲੇ ਮੈਨੂੰ ਨਹੀਂ ਪਤਾ ਮੈਂ ਮੈਂ ਬੇਨਤੀ ਕਰਦਾ 1 ਮਿੰਟ ਲੈਣਾ ਜਿਹੜਾ ਕੱਲ ਦਾ ਹੀ ਇਸ਼ੂ ਆ ਦੇਖੋ ਕਿ ਗਿਆਨੀ ਹਰਦੀਪ ਸਿੰਘ ਨੇ ਆਪਣੇ ਭਾਸ਼ਣ ਦੇ ਵਿੱਚ ਇਹ ਗੱਲ ਕਹੀ ਹੈ ਕਿ ਸ਼ੂਣੀ ਕਮੇਟੀ ਲਟੇਰੀਆਂ ਦੀ ਜਮਾਤ ਹੈ ਕੱਲ ਕਿਹਾ ਉਹਨੇ ਜੇ ਉਸ ਬੰਦੇ ਨੇ 20 ਸਾਲ 30 ਸਾਲ ਆਪਣਾ ਟੱਬਰ ਪਾਲਿਆ ਹੋਵੇ ਗੁਰੂ ਦੀ ਗੋਦ ਨਾ ਪਾਲਿਆ ਹੋਵੇ ਤੇ ਐਡੀਆਂ ਪਦਮੀਆਂ ਨੇ ਤਿੰਨ ਤਿੰਨ ਤਰੱਕੀਆਂ ਲਈਆਂ ਹੋਣ ਤੇ ਹੈਡ ਗ੍ਰਾਂਥੀ ਮੌਸਰ ਹੋਵੇ ਤੋਂ ਉਤੋਂ ਬਾਅਦ ਦਮਦਾਰ ਸਾਹਿਬ ਜਾਵੇ ਤੇ ਫਿਰ ਦਮਦਾਰ ਸਾਹਿਬ ਦਾ ਜਗਹਿਦਾ ਲੱਗੇ ਫਿਰ ਕਾਜਕਸ ਦਾ ਕਾਜਕਾਰੀ ਜਦਿਆਂ ਮੈਂ ਕਿੰਨੇ ਜੀ ਹਾਂਜੀ ਲਾਇਆ ਕਿੰਨੇ ਮੇਰੀ ਬੇਨਤੀ ਸੁਣੋ ਮੈਂ ਮੇਰੀ ਜਿਹੜੀ ਮੇਰੀ ਬੇਨਤੀ ਹੈ ਨਾ ਉਹਨੂੰ ਸੁਣੋ ਤੇ ਉਹਨਾਂ ਨੇ ਉਹਨਾਂ ਨੇ ਇੰੀਆਂ ਸੁਆਮਾਂ ਲੈਣ ਦੇ ਬਾਵਜੂਦ 30 ਸਾਲ ਗੁਰੂ ਦੀ ਗੋਦ ਦੇ ਨਾਲ ਆਪਣਾ ਟੱਬਰ ਪਾਲਨਾ ਤੇ ਅੱਜ ਕਹਿਣਾ ਲੁੱਟੇਦਿਆਂ ਪਹਿਲਾਂ ਨਹੀਂ ਕਿਉਂ ਨਹੀਂ ਕਿਹਾ ਮਹੀਨਾ ਪਹਿਲਾਂ ਤਾਂ ਹੀ ਕਿਉਂ ਨਹੀਂ ਕਿਹਾ 30 ਸਾਲ ਕਿਉਂ ਨਹੀਂ ਕਿਹਾ ਇਹਦਾ ਅਸੀਂ ਜਵਾਬ ਮੰਗਦੇ ਆ ਵਾਹਿਦ ਜੀ ਦਾ ਖਾਲਸਾ ਵਾਹਿਦ ਜੀ ਮਿਹਰਬਾਨੀ ਜੀ ਥੈਂਕ ਯੂ ਸਾਹਿਬ ਜੀ ਇੱਕ ਮਿੰਟ ਜੀ